ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਸਵਾਗਤ ਹੈ ਸਾਡੇ YouTube channel ਪਿੰਡਾਂ ਵਾਲੇ ਜਮਾ ਦੇਸੀ ਦੇ ਵਿੱਚ। ਅੱਜ ਹੋ ਗਿਆ ਆਪਾਂ ਨੂੰ ਤੀਜਾ ਦਿਨ ਤੇ ਆਪਾਂ ਹੋ ਗਏ ਤਿਆਰ।
ਧੱਕੇ ਖਾਂਦੇ ਤੀਜਾ ਦਿਨ ਹੋ ਗਿਆ ਅੱਜ।
ਅੱਜ ਆਪਾਂ ਨੇ ਸਾਰੀ ਮਾਰਕੀਟ ਘੁੰਮਣੀ ਆ।
ਦੱਸਤਾ ਵੀ ਅਸੀਂ ਸੂਰਤ ਪਹੁੰਚ ਗਏ।
ਹਾਂ, ਉਹ ਤਾਂ ਮੈਂ ਕੱਲ ਦੱਸਦਾ ਸੀ, ਮੈਂ ਲਾ ਲਓ ਗੈਸ ਕਿੱਦਾਂ ਪਹੁੰਚ ਗਏ, ਪਤਾ ਹੀ ਲੱਗ ਗਿਆ ਹੁਣ। ਖਬਰ ਪੜ੍ਹਨੀ ਆਈ ਹੋਵੇ ਗੁਜਰਾਤੀ ਜਾਂ ਨਹੀਂ, ਮੇਰੇ ਵਾਂਗੂ ਜੋੜ ਜੋੜ ਪੜ੍ਹ ਲਈ ਹੋਣੀ ਆ। ਹਾਂਜੀ, ਸੂਰਤ ਪਹੁੰਚ ਗਏ ਆਪਾਂ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਸੂਰਤ ਦੀ ਮਾਰਕੀਟ। ਚਲੋ ਮਿਲਦੇ ਆ ਤੁਹਾਨੂੰ ਮਾਰਕੀਟ।
ਸੂਰਤ ਦੀ ਮਾਰਕੀਟ, ਉਹ ਚ ਆਪਾਂ ਸੂਰਤ ਗੁਜਰਾਤੀ ਭਾਸ਼ਾ 'ਚ ਲਿਖਾਂਗੇ।
ਹਾਂ, ਨਾਲੇ ਅਗਲਾ ਭਾਸ਼ਾ ਸਿੱਖ ਲੂ। ਹਾਂ। ਲਓ ਜੀ, ਆਪਾਂ ਨਿਕਲ ਗਏ ਰੂਮ ਦੇ ਵਿੱਚੋਂ ਬਾਹਰ ਤੇ ਦੇਖਦੇ ਹਾਂ ਹੁਣ ਅੱਗੇ ਚੱਲ ਕੇ ਕੀ ਮਿਲਦਾ। ਅਸੀਂ ਲੈ ਲਈ ਗੱਡੀ।
ਐਨਕਾਂ ਲਾ ਕੇ ਬੈਠੇ ਆ।
ਬਹਿ ਗਏ ਗੱਡੀ ਦੇ ਵਿੱਚ। ਆਪਣੇ ਵਾਲੇ ਤਾਂ 10 ਜਾਣੇ ਬਿਠਾ ਲਾ, ਮੈਂ ਤਾਂ ਚਾਰ ਬਹੁਤ ਔਖੇ ਬੈਠੇ ਨੇ।
ਮੈਂ ਤਾਂ ਆਪਣਾ ਬੈਠਾ।
ਓਹੋ, ਮਾਫ ਕਰੋ ਜੀ। ਭਾਜੀ ਨੂੰ ਮੂਹਰੇ ਕਰਨਾ ਸੀ, ਉਹਨੂੰ ਪਿੱਛੇ ਕਰਨਾ ਸੀ। ਲਓ ਜੀ, ਫਾਈਨਲੀ ਇੱਕ ਲੋਕੇਸ਼ਨ ਤੇ ਆਏ ਆ। ਇੱਥੇ ਹੀ ਪਹਿਲਾਂ ਜੁੱਤੇ ਖੋਲ੍ਹਣੇ ਪੈਂਦੇ ਆ। ਜੁੱਤੇ ਖੋਲ੍ਹ ਕੇ ਹੁਣ ਆਪਾਂ ਜਾ ਰਹੇ ਆ ਅੰਦਰ। ਅੰਦਰ ਚੱਲ ਕੇ ਦੇਖਦੇ ਆ ਕਿੱਦਾਂ ਦਾ ਫੈਬਰਿਕ ਆਪਾਂ ਨੂੰ ਮਿਲਦਾ। ਲਓ ਜੀ, ਆਪਾਂ ਆ ਗਏ ਆਪਣੀ ਲੋਕੇਸ਼ਨ ਤੇ। ਆ ਦੇਖ ਸਕਦੇ ਹੋ ਤੁਸੀਂ, ਇੱਥੇ ਸੂਟ ਵਗੈਰਾ ਪਏ ਨੇ ਕਿੰਨੇ। ਇਹ ਤਾਂ ਅਜੇ ਫਸਟ ਦੁਕਾਨ ਤੇ ਆਏ ਆ ਆਪਾਂ, ਦੇਖ ਕੇ ਸਾਰੇ ਕਿਤੇ ਫਿਰ ਆਪਾਂ ਉਹ ਕਰਾਂਗੇ।
कैसा डिजिटल प्रिंट में चाहिए?
ਹੁਣ ਆਪਾਂ ਆਏ ਆ ਰੈਡੀਮੇਡ ਵਾਲੇ ਸੈਕਸ਼ਨ ਦੇ ਵਿੱਚ। ਇੱਥੋਂ ਦੇਖਦੇ ਆ ਕੁੜਤੀਸ ਵਗੈਰਾ। ਤੇ ਆਹ ਕੁੜੀ ਨੂੰ ਹੋ ਗਿਆ ਬੁਖਾਰ ਜੀ।
ਬਹੁਤ ਔਖੀ ਆ, ਦੇਖੋ ਮੈਂ ਦਵਾਈ।
ਹਾਂ, ਇਹਨੇ ਦਵਾਈ ਲਈ ਆ ਹੁਣ। ਹੁਣ ਪਰ ਸੂਟ ਦੇਖ ਦੇਖ ਕੇ ਲਹਿੰਦਾ ਇਹਦਾ ਬੁਖਾਰ। ਹਾਂ।
ਇਹਨੇ ਮੈਨੂੰ ਇੱਕ ਅੱਧਾ ਸੈੱਟ ਲੈ ਦੇ, ਆਹ ਫਰਾਕਾਂ ਫਰੂਕਾਂ, ਮੇਰਾ ਬੁਖਾਰ ਉਤਰ ਜੂ।
ਹਾਂ, ਇਹਦਾ ਬੁਖਾਰ ਉਤਰ ਜੂ। ਇਹਨੂੰ ਪਹਿਲਾਂ ਇਹਦੇ ਲਈ ਲੈ ਦੋ, ਦੁਕਾਨ ਲਈ ਫਿਰ ਦੇਖਾਂਗੇ।
ਫੇਰ ਦੇਖਿਓ, ਪਹਿਲਾਂ ਮੇਰੇ ਲਈ ਲੈ ਲਓ।
ਆ ਸਾਰੀ ਵੈਰਾਈਟੀ ਆ ਜਿਹੜੀ ਇਹ ਰੈਡੀਮੇਡ ਦੀ ਆ। ਦੇਖ ਸਕਦੇ ਹੋ ਤੁਸੀਂ ਕਿੰਨੇ ਕਲਰ।
3 ਪੀਸ ਸੈੱਟ ਸੀਗਾ ਜੋ
3 ਪੀਸ ਸੈੱਟ। ਆ ਸਾਰੇ 3 ਪੀਸ ਸੈੱਟ ਨੇ। ਆ ਵੀ 3 ਪੀਸ ਸੈੱਟ।
ਆ ਦੇਖੋ ਜੀ।
ਦੇਖ।
Party wear.
Party wear, ਹਾਂ।
3 ਪੀਸ ਸੈੱਟ ਰਹੂਗਾ, ਦੁਪੱਟਾ, ਟਰਾਊਜ਼ਰ ਐਂਡ
3 ਪੀਸ ਹੀ ਆ।
ਯੈਸ।
ਆਹ ਸਾਰੇ 3 ਪੀਸ ਸੈੱਟ ਨੇ, ਦੇਖ ਸਕਦੇ ਹੋ। ਆ ਕੁੜਤੀਆਂ ਵਗੈਰਾ। ਲਓ ਜੀ, ਕੁਛ ਵੈਰਾਈਟੀ ਹੁਣ ਆਪਾਂ ਦੇਖ ਰਹੇ ਹਾਂ ਸੂਟਾਂ ਦੇ ਵਿੱਚ। ਕਿੰਨੇ ਸੋਹਣੇ ਸੋਹਣੇ ਸੂਟ ਨੇ, ਆ ਦੇਖੋ।
ਲਓ ਜੀ, ਹੁਣ ਆਪਾਂ ਨਿਕਲੇ ਆਏ ਉੱਥੋਂ ਬਾਹਰ। ਹੁਣ ਜਾ ਕੇ ਦੇਖਦੇ ਆ ਕਿਤੇ ਹੋਰ ਕਿਵੇਂ ਬਣਦਾ। ਠੀਕ ਨੇ ਵੈਸੇ, ਪ੍ਰਾਈਸ ਓਕੇ ਨੇ। ਬਾਕੀ ਹੁਣ ਚੱਲ ਕੇ ਦੇ ਰੈਡੀਮੇਡ ਦੇ ਸਹੀ ਲੱਗੇ, ਬਾਕੀ ਕਾਟਨ ਵਗੈਰਾ ਦਾ ਤਾਂ ਸੇਮ ਹੀ ਲੱਗਦਾ। ਲਓ ਜੀ, ਇੱਧਰ ਆਪਾਂ ਦੋ ਫੈਕਟਰੀਆਂ ਨੇ ਜਿਹੜੀਆਂ ਵਿਜ਼ਿਟ ਕਰਨੀਆਂ। ਹੁਣ ਆਪਾਂ ਅੱਗੇ ਚੱਲਦੇ ਆ ਰਿੰਗ ਰੋਡ ਤੇ, ਉੱਥੇ ਸੂਰਤ ਟੈਕਸਟਾਈਲ ਆ ਤੇ ਕੱਪੜੇ ਦੀਆਂ ਉੱਥੇ ਵੀ ਬਹੁਤ ਜ਼ਿਆਦਾ ਦੁਕਾਨਾਂ ਨੇ। ਇੱਥੇ ਰੈਡੀਮੇਡ ਸਹੀ ਸੀਗਾ, ਪਰ ਜਿਵੇਂ ਕਹਿ ਦਈਏ ਵੀ ਫੈਬਰਿਕ ਨਹੀਂ ਸੀਗਾ, ਠੀਕ ਨਹੀਂ ਲੱਗਿਆ। ਬਾਕੀ ਹੁਣ ਅੱਗੇ ਚੱਲ ਕੇ ਦੇਖਦੇ ਆ ਉੱਥੇ ਕਿਵੇਂ ਦਾ ਲੱਗਦਾ। ਲਓ ਜੀ, ਹੁਣ ਫੇਰ ਇੱਕ ਮਾਰਕੀਟ ਦੇ ਵਿੱਚ ਆਏ ਆ ਆਪਾਂ, ਇੱਥੇ ਦੇਖਦੇ ਆ, ਭੀੜ ਬਹੁਤ ਆ ਉਧਰ। ਲਓ ਜੀ, ਸਾਡੀਆਂ ਸੌਸਾਂ ਆ ਗਈਆਂ, ਉਹ ਆ ਗਿਆ ਸੈਂਡਵਿਚ। ਲਓ ਜੀ, ਬ੍ਰੇਕਫਾਸਟ ਆਪਣਾ ਡਨ ਆ। ਹੁਣ ਫੇਰ ਆਪਾਂ ਮਾਰਕੀਟ ਘੁੰਮਦੇ ਆ, ਦੇਖਦੇ ਆ ਕਿੱਦਾਂ ਦਾ ਰਿਸਪੌਂਸ ਮਿਲਦਾ, ਘੁੰਮ ਕੇ ਦੱਸਦੇ ਆ ਤੁਹਾਨੂੰ। ਆ ਮਾਰਕੀਟ ਦੇ ਸਾਈਡ ਇਦਾਂ ਬਣਿਆ ਹੋਇਆ, ਸ਼ਾਪ ਵਗੈਰਾ ਬਣੀਆਂ ਹੋਈਆਂ ਨੇ, ਰੈਡੀਮੇਡ ਕੁੜਤੀਆਂ ਦਾ ਸਟੱਫ ਤੇ ਔਰ ਅਲੱਗ ਤਰ੍ਹਾਂ ਦਾ। ਬਾਕੀ ਅੱਗੇ ਚੱਲ ਕੇ ਦੇਖਦੇ ਆ ਹੁਣ ਕਿੱਦਾਂ ਦਾ ਹੁੰਦਾ ਆਪਣਾ।
अब देखो, 210 ओनली। जो प्रिंट है और जो चीज़ है ना, काफ़ी प्यारी है। ये देखो, इसके एक भी
ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਕੀ ਆ, ਘੁੰਮਦੇ ਫਿਰੀ ਜਾਂਦੇ ਆ। ਹੁਣ ਕੀ ਦੇਖਣਾ ਆਪਾਂ? ਦੁਪੱਟੇ। ਤੇ ਬਹੁਤ ਬੜੀ ਮਾਰਕੀਟ ਆ, ਪਰ ਪਤਾ ਕੁਛ ਨਹੀਂ ਲੱਗਦਾ। ਲਓ ਜੀ, ਹੁਣ ਮਾਰਕੀਟ ਤੋਂ ਆਪਾਂ ਚੱਲੇ ਆ ਕੋਈ ਫੈਕਟਰੀਆਂ ਵੱਲ, ਉੱਥੇ ਦੇਖਦੇ ਆ ਕੀ ਦੇਖਦੇ ਆ ਹੁਣ। ਆਹ ਸਾਰਾ ਟੈਕਸਟਾਈਲ ਹੀ ਆ, ਬਹੁਤ ਵੱਡੀ ਮਾਰਕੀਟ ਆ।
ਗਰਮੀ ਬਹੁਤ ਹੈ ਵੀ।
ਗਰਮੀ ਬਹੁਤ ਆ। ਹੋਰ ਕੀ।
ਬਾਜੀ, ਛਬੀਲ ਵੀ ਲੱਗੀ ਹੋਈ ਉਰੇ।
ਹਾਂ, ਪੰਜਾਬ 'ਚ ਛਬੀਲਾਂ ਮਿਲ ਜਾਂਦੀਆਂ ਨੇ, ਉਰੇ ਛਬੀਲ ਵੀ ਨਹੀਂ।
ਹੈਗਾ ਕੰਮ ਮੈਂ ਜਾਇਆ।
ਉਹ ਭਾਈ, ਇੱਕ ਆ ਆਇਆ ਕੋਈ ਫੈਕਟਰੀ ਜਿਹਾ ਏਰੀਆ, ਕਹਿੰਦੇ ਇੱਥੇ ਵੀ ਨੇ ਕੱਪੜੇ ਵਗੈਰਾ। ਹੁਣ ਬਾਕੀ ਜਾ ਕੇ ਦੇਖਦੇ ਆ। ਆ ਪ੍ਰਿੰਟ ਜੇ ਤਾਂ ਸਾਰੇ ਕਿਤੇ ਦਿਖ ਜਾਂਦੇ ਨੇ, ਉਹ ਦਿਖਦੇ ਨਹੀਂ। ਦੇਖ ਸਕਦੇ ਹੋ ਕਿੰਨੀ ਕੁਆਂਟੀਟੀ ਪਈ ਆ ਕੱਪੜੇ ਦੀ, ਬਹੁਤ ਜ਼ਿਆਦਾ ਆ। ਤਾਂ ਇਹਨਾਂ ਦਾ ਇੱਕ ਪੋਰਸ਼ਨ ਆ, ਬਾਕੀ ਹੋਰ ਵੀ ਨੇ, ਬਹੁਤ ਕੱਪੜਾ ਪਿਆ।
ਆ ਦੇਖੋ, ਅੱਗੇ ਅੱਗੇ ਜਾ ਕੇ ਰੈਡੀਮੇਡ ਵੀ ਨੇ, ਦੂਸਰੇ ਵੀ ਨੇ, ਸਾਰੀਆਂ ਵੱਧ ਨੇ ਬਸ। ਓਹੋ, ਆਹ ਦੇਖੋ।
Okay okay okay.
ਲਓ ਜੀ, ਆ ਸਾਰਾ ਫੈਕਟਰੀ ਏਰੀਆ ਦੇਖੋ, ਕਿੰਨੀ ਆਵਾਜ਼ ਆ ਰਹੀ ਆ ਮਸ਼ੀਨਾਂ ਦੀ। ਇਹ ਸਾਰੀਆਂ ਮਸ਼ੀਨਾਂ ਚੱਲ ਰਹੀਆਂ ਨੇ ਕੱਪੜੇ ਵਾਲੀਆਂ ਹੀ। ਬਹੁਤ ਜ਼ਿਆਦਾ ਉੱਚੀ ਬੋਲਣਾ ਪੈਂਦਾ ਕਿਉਂਕਿ ਸੁਣਦਾ ਕੁਛ ਨਹੀਂ ਹੈਗਾ। ਤੇ ਹੁਣ ਇੱਥੇ ਇੱਕ ਹੋਰ ਇਹਦੇ ਵਿੱਚ ਆਏ ਆ ਆਪਾਂ, ਇੱਥੇ ਵੀ ਆਪਾਂ ਨੇ ਥੋੜਾ ਜਿਹਾ ਦੇਖਣੇ ਸੀਗੇ ਕੱਪੜੇ ਵਗੈਰਾ। ਜਾਣੀ ਕਿ ਇੱਕ ਜਗ੍ਹਾ ਤੋਂ ਨਾ ਲਵੇ, ਫਿਰ ਤੁਰ ਕੇ ਹੀ ਲਵੇ ਇੱਥੇ ਸਾਰਾ। ਇਹ ਆਈਡੀਆ, ਅਲੱਗ-ਅਲੱਗ ਵੈਰਾਈਟੀ ਅਲੱਗ-ਅਲੱਗ ਦੁਕਾਨ ਤੇ ਹੀ ਮਿਲੂਗੀ ਤੁਹਾਨੂੰ। ਲਓ ਜੀ,
ਹੈ।
ਬੜਾ ਸੂਟ ਏਸੀ ਵਾਲਾ
ਆਪਾਂ ਫੇਰ ਲੈ ਲਿਆ ਆਟੋ, ਫਿਰ ਚੱਲਦੇ ਹਾਂ ਆਪਾਂ ਕਿਸੇ ਹੋਰ ਫੈਕਟਰੀ 'ਚ।
ਡੈਡੀ ਵੀ ਕਹਿੰਦਾ ਕਹਿੰਦਾ ਚੱਲ ਖੜਦੇ ਹਾਂ। ਪਰ ਮੈਂ ਬਹੁਤ ਹੋਰ
ਮਗਜ ਖਪਾਈ ਬਹੁਤ ਆ ਜਾਣੀ ਕਿ।
ਕੱਢਣਾ ਬਈ ਫੋਨ ਉਹਦੇ ਕੱਢਣਾ ਵੀ।
ਹੋਰ ਕੀ। ਲਓ ਜੀ, ਹੁਣ ਆਪਾਂ ਕਰਨ ਲੱਗੇ ਡਿਨਰ।
ਕੀ ਹੁਣ ਲੈ ਲੈ ਲੈ।
ਹੋਰ ਕਾਸੇ ਤੇ ਬਟਰ ਘੱਟ ਕਰੀ ਜਾਂਦੇ, ਦਾਲ ਚ ਪਾ ਦਾਲ ਬਟਰ ਕਰਾ ਲਈ।
ਮੈਂ ਵੀ ਉਹੀ ਸੋਚਦੀ ਸੀ
ਕੀ ਕਰਾ ਵੀ?
ਕੁਛ ਨਹੀਂ ਹੋਇਆ।
ਕੁਛ।
ਆ ਚੱਕੋ ਜੀ ਪਰਚੇਜ ਸਾਡੀ।
ਲਓ ਭਾਈ, ਆ ਬੰਦੇ ਲੈ ਕੇ ਆਏ ਨੇ
ਟੀ ਸ਼ਰਟਾਂ ਲੈ ਕੇ ਆਏ।
ਇਹਦਾ ਰੇਟ ਕੀ ਆ?
ਟੀ-ਸ਼ਰਟਾਂ।
500।
500। ਇਹਦਾ ਇਹਦੀ ਹੈ।
ਮੇਰੀ ਆ।
ਆ ਮੈਂ ਲੈ ਕੇ ਜਾਣਾ।
ਤੈਨੂੰ ਕੋਈ ਹੋਰ ਰੰਗ ਨਹੀਂ ਮਿਲਿਆ?
ਗੱਲਬਾਤ
ਕੱਪੜਾ ਤਾਂ ਸੋਹਣਾ ਵੈਸੇ।
ਸਾਰੀ ਹੋਰ ਫੋਨ ਆਇਆ। ਆ ਮੈਡਮ ਦੇਖੋ।
ਲੈ, ਆ ਵੀ ਸੋਹਣਾ, ਮੈਨੂੰ ਆ ਦੋ ਸੋਹਣੇ।
ਆ ਵੀ ਸੋਹਣਾ ਕੱਪੜਾ। ਲਓ ਜੀ, ਹੁਣ ਆਪਾਂ ਬਲੌਗ ਦੀ ਕਰਦੇ ਆਂ ਐਂਡਿੰਗ।
ਓਏ ਇੰਨੀ ਨਹੀਂ ਹੈਗੀ, ਜਿਹੜਾ ਵਿਚਾਲੇ ਆਇਆ ਸੀ ਰਾਜਸਥਾਨ, ਉਹ ਉੱਥੇ ਤਾਂ ਬਾਹਲੀ ਸੀ ਬਾਹਰ ਨਹੀਂ ਖੜਾ ਹੋਇਆ ਸੀਗਾ।
ਟਾਈਮ ਹੋ ਗਿਆ 9 ਵਜੇ ਦਾ ਤੇ ਹੁਣ ਆਪਾਂ ਰੈਸਟ ਕਰ ਰਹੇ ਹਾਂ। ਅੱਜ ਸਾਰਾ ਦਿਨ ਬੱਸ ਹੋ ਗਈ ਫਿਰ ਫਿਰ ਕੇ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।
ਇੱਕ ਦੋ ਥਾਂ ਰੁਕੇ ਆ, ਇੰਨੀ ਗਰਮ ਹਵਾ ਚੱਲਦੀ ਹੈ।
ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਦੇ ਵਿੱਚ।
ਜਿੱਥੇ ਆਪਾਂ ਗਏ ਸੀ।